ਮਿੱਤਰੋ, ਪਿੰਡ ਥਾੜੇ ਮੋੜ ਖੜੇ ਆ, ਤੁਹਾਡੇ ਵਾਸਤੇ ਨਾ ਅੱਠ ਤੋਂ ਨੌਂ ਟਰੈਕਟਰ ਲੈ ਕੇ ਆਏ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ?
ਵਧੀਆ ਵਧੀਆ ਤੁਸੀਂ।
ਅੱਜ ਆਪਾਂ ਅੱਠ ਤੋਂ ਨੌਂ ਟਰੈਕਟਰ ਵਿਖਾਉਣੇ ਆ ਬਾਈ।
ਹਾਂਜੀ ਹਾਂਜੀ ਹਾਂਜੀ, ਹੈਗੇ ਟਰੈਕਟਰ ਹਜੇ ਬਾਹਰ ਖੜੇ ਬਈ ਯਾਰ।
ਠੀਕ ਆ, ਜਿਹੜੇ ਵਿਖਾਉਣੇ ਆ ਸਭ ਤੋਂ ਪਹਿਲਾਂ ਸਵਰਾਜ ਅੱਠ ਸੌ ਪਚਵੰਜਾ, ਇਹ ਮਾਡਲ ਕਿਹੜਾ?
ਹੂੰ ਮੇਰੇ ਇੰਨੇ ਕੁ ਹੈਗੇ ਹਾਂਜੀ। ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਈ,
ਦੋ ਹਜ਼ਾਰ ਤੇਰਾਂ ਮਾਡਲ ਆ, ਨੰਬਰ ਪੰਜਾਹ ਵਾ।
ਮੁਕਤਸਰ ਦਾ ਜੀ।
ਠੀਕ ਆ, ਪੀ ਬੀ ਤੀਹ ਸ਼੍ਰੀ ਮੁਕਤਸਰ ਸਾਹਿਬ ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਵੀਆਂ।
ਮੁ ਹਾਂਜੀ, ਮੂਹਰਲੇ ਟਾਇਰ ਤਾਂ ਵੀਰੇ ਅਠਾਨਵੇਂ ਪੈਸੇ ਆਵੇ, ਸੀਐਡ ਉੱਤੇ ਦੀਂਦਾ ਹੀ ਆ।
ਟਾਇਰਾਂ ਦੀ ਗੱਲ ਕਰੀਏ ਬਾਈ ਜੀ। ਠੀਕ ਆ,
ਆਵੇ ਉਧਰ ਦੂਜੇ ਪਾਸੇ ਆ ਸੀਐਡ ਮੜ ਮੜ ਦੀਂਦਾ।
ਤੇ ਮਗਰਲੇ
ਮਗਰਲੇ ਟਾਇਰ ਹੈਗੇ ਆ ਬੀਕਟੀ ਦੇ ਅੱਸੀ ਪੈਸੇ ਵੀਰੇ।
ਅੱਸੀ ਪਰਸੈਂਟ
ਹਾਂ, ਡੀਟੀ ਮਾਡਲ ਆ, ਡਿਸਟ੍ਰੀਬਿਊਟਰ ਵਾਲਾ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ।
ਡੀ ਟੀ। ਠੀਕ ਆ, ਠੀਕ ਆ ਬਾਈ।
ਹਾਂਜੀ,
ਸਮਾਨ ਇਸ ਟਰੈਕਟਰ ਨਾਲ ਪੂਰਾ।
ਸਾਰਾ ਪੂਰਾ ਕਰਕੇ ਦੇਵਾਂ, ਡੰਡਾ ਪੱਟੀ ਬਈ,
ਮੇਨ ਗੱਲ ਆ ਬਈ, ਇੰਜਨ ਗੇਅਰ ਕਿਵੇਂ ਆ ਇਹਦਾ?
ਫੁੱਲ ਗਾਰੰਟੀ, ਕਲੋਸ ਕਰ ਇੰਜਨ ਵਾਲਾ, ਮੇਨ ਗੱਲ।
ਕਿਰਲੋਸਕਰ ਇੰਜਨ ਆ ਤੇ ਫੁੱਲ ਗਾਰੰਟੀ ਆ।
ਹਾਂਜੀ
ਇੰਜਨ ਗੇਅਰ ਭਲਾ ਵਾਹ ਕੇ ਲਿਆਵੇ ਅਗਲਾ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾਵੇ।
ਹਾਂਜੀ ਹਾਂਜੀ ਹਾਂਜੀ, ਫਿਰ ਪੈਸੇ। ਹੂੰ ਹੂੰ ਵਿੱਚ ਵਿੱਚ ਵਿਖਾ ਦਿੰਦੇ ਆ।
ਠੀਕ ਆ,
ਕਲੋਸ ਕਰ ਇੰਜਨ ਵਾਲਾ।
ਜਮਾਂ ਸੁੱਕਾ ਟਰੈਕਟਰ ਪਿਆ ਹਨਾ ਬਾਈ।
ਹਾਂਜੀ, ਬਾਕੀ ਆ ਕਲੋਸ ਕਰ ਦੀ ਮੋਹਰ ਵੀ ਵਿਖਾ ਦੇ ਬਈ, ਕਈ ਭਰਾਵਾਂ ਨੂੰ ਹੁੰਦਾ।
ਠੀਕ ਆ,
ਆਹ ਕਲੋਸ ਕਰ ਦੀ ਮੋਹਰ ਆ, ਪਲੇਟਾਂ ਪਲੇਟਾਂ ਸਭ ਨਾਲ ਦੀਆਂ ਬਾਈ।
ਮੋਹਰ ਆ, ਪਲੇਟਾਂ। ਠੀਕ ਆ ਬਾਈ, ਤੇ ਇਹਦੀ ਕੀ ਡਿਮਾਂਡ ਰੱਖੀ ਆ?
ਹਾਂ, ਡਿਮਾਂਡ ਵੀਰੇ ਮੁੱਲ ਕਰਨ ਨੂੰ ਤਾਂ ਕੋਈ ਮਰਜ਼ੀ ਕਰੀਏ ਕਿ ਸਾਢੇ ਚਾਰ ਲੱਖ ਰੁਪਏ ਦਾ ਦੇ ਦਿਆਂ।
ਹਾਂ ਨਾ, ਮਾੜਾ ਮੋਟਾ ਹੋਰ ਨਹੀਂ ਕਰਦੇ?
ਹਾਂਜੀ, ਕਰਦੇ ਆ ਮਾੜਾ ਮੋਟਾ।
ਸਾਢੇ ਚਾਰ ਚੋਂ ਵੀ ਮਾੜਾ ਮੋਟਾ ਹੋ ਜਾਊਗਾ।
ਹਾਂਜੀ ਹਾਂਜੀ,
ਠੀਕ ਆ, ਜਿਹੜਾ ਇੱਧਰ ਸਵਰਾਜ ਆ ਗਿਆ ਫਾਈਬਰ ਹੁੱਡ ਵਾਲਾ, ਇਹ ਮਾਡਲ ਕਿਹੜਾ ਬਾਈ?
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਆ,
ਦੋ ਹਜ਼ਾਰ ਗਿਆਰਾਂ ਮਾਡਲ ਆ, ਇਹ ਵੀ ਨੰਬਰ ਪੰਜਾਹ ਹੀ ਆ।
ਪੰਜਾਹ ਪੰਜਾਹ ਪੀ ਵੀ ਉਨਤਾਲੀ ਜੀ, ਰਾਜਪੁਰੇ ਦਾ।
ਠੀਕ ਆ, ਮਗਰਲੇ ਟਾਇਰ ਤਾਂ ਜਮਾਂ ਹੀ ਨਵੇਂ ਲੱਗਦੇ ਆ।
ਜਮਾਂ ਨਵੇਂ, ਬਿੱਲ ਹਜੇ ਲੈਣ ਵਾਲਾ, ਮੂਹਰਲੇ ਟਾਇਰ ਸੱਠ ਕੁ ਪੈਸੇ ਆ।
ਠੀਕ ਆ, ਉਹਦੇ ਨਾਂ ਤੇ ਕਟਾ ਦਿਆਂਗੇ ਜਿਹੜਾ ਬੰਦਾ ਆਪਣੇ ਤੋਂ ਟਰੈਕਟਰ ਖਰੀਦਦਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ,
ਠੀਕ ਆ, ਇਹ ਰੰਗ ਪੇਂਟ ਦੀ ਗੱਲ ਕਰੀਏ,
ਸਾਰਾ ਰੀਜਨਲ ਵੀਰੇ, ਕ੍ਰਾਸ ਕਰ ਇੰਜਨ।
ਇਹ ਵੀ ਕਿਰਲੋਸਕਰ ਇੰਜਣ ਆ ਤੇ ਸਾਰਾ ਰੀਜਨਲ ਆ,
ਹਾਂਜੀ ਹਾਂਜੀ, ਬਾਕੀ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਸਾਰਾ ਕੁਛ ਸਹੀ ਦੇਣਾ ਵੀਰੇ।
ਪਾਵਰ ਸਟੀਅਰਿੰਗ ਆ ਤੇ ਆ ਹੁੱਡ ਹੁੱਡ ਆਈ ਮਿਲੂਗੀ। ਠੀਕ ਆ, ਸਾਰਾ ਸਮਾਨ ਆਈ ਮਿਲੂਗਾ, ਕਿਰਲੋਸਕਰ ਇੰਜਣ।
ਕਲੋਸ ਕਰ ਦੀ ਮੋਹਰ ਇਹਦੀ ਵੀ ਆ, ਪਲੇਟਾਂ ਸਭ ਕੁਝ ਨਾਲ ਆਵੇ।
ਠੀਕ ਆ,
ਹਾਂ, ਹਜੇ ਤੱਕ ਉਹ ਚਿੱਟਾ ਚਿੱਟਾ ਸਭ ਨਾਲ ਦੀਆਂ ਪਈਆਂ ਬਈ।
ਠੀਕ ਆ, ਇਹ ਕਿਵੇਂ ਆ ਬਾਈ ਇੰਜਨ ਗੇਅਰ ਦਾ?
ਵਿੱਚੋਂ ਵਿਖਾ ਦੇ ਵੀ ਇੰਜਨ ਗੇਅਰ ਦੀ ਫੁੱਲ ਗਰੰਟੀ ਆ।
ਇੰਜਨ ਗੇਅਰ ਦਾ ਪੂਰਾ ਚੰਗਾ ਨਾ, ਵਾਹ ਕੇ ਲੈ ਜਾਏ ਹਨਾ।
ਹੂੰ ਹੂੰ ਡਿਮਾਂਡ ਵੀਰੇ ਇਹ ਲੈਣ ਦੇਣ ਵਾਲੀ ਗੱਲ, ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ,
ਕੀ ਡਿਮਾਂਡ ਰੱਖੀ ਇਹਦੀ? ਤਿੰਨ ਸੱਠ ਤੋਂ ਨਹੀਂ ਮਾੜਾ ਮੋਟਾ ਹੁੰਦਾ?
ਮਾੜਾ ਮੋਟਾ ਕਰ ਲਾਂਗੇ, ਨਿਕਲਦੇ ਹੀ ਗੁੰਜਾਇਸ਼।
ਠੀਕ ਆ ਬਾਈ, ਠੀਕ ਆ।
ਹਾਂਜੀ,
ਅੱਗੇ ਆ ਗਿਆ ਫਾਰਮ ਸੱਠ, ਇਹ ਕਿਹੜਾ ਮਾਡਲ ਆ?
ਇਹ ਵੀਰੇ ਦੋ ਹਜ਼ਾਰ ਸੱਤ ਮਾਡਲ ਆ ਬਈ।
ਦੋ ਹਜ਼ਾਰ ਸੱਤ ਮਾਡਲ, ਇਹ ਵੀ ਨੰਬਰ ਪੰਜਾਬ, ਸਾਰੇ ਪੰਜਾਬ ਨੰਬਰ ਹੀ ਆ।
ਹਾਂਜੀ, ਪੰਜਾਹ ਪੰਜਾਹ
ਦੋ ਹਜ਼ਾਰ ਸੱਤ ਮਾਡਲ ਆ ਤੇ ਬਾਈ ਟਾਇਰ ਇਹਦੇ ਵੀ ਮਗਰਲੇ ਜਮਾਂ ਹੀ ਨੇ।
ਟਾਇਰ ਮੂਹਰਲੇ ਚਾਰੇ ਟਾਇਰ ਨਵੇਂ ਆ ਮੇਰੇ, ਪੋਲੋ ਦੇ ਆ, ਮਗਰਲੇ ਬੀਕੇਟੀ ਦੇ ਆ।
ਠੀਕ ਆ, ਮਗਰਲੇ ਤਾਂ ਹਜੇ ਜਮਾਂ ਹੀ ਨਵੇਂ ਆ ਨਾ।
ਹਾਂ ਹਾਂ, ਰੀਜਨਲ ਰੀਜਨਲ ਸਾਰਾ।
ਇਹ ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਕਿਤੇ ਵੀ ਨਹੀਂ ਕਲਮ ਲੱਗੀ।
ਨਹੀਂ ਨਹੀਂ ਨਹੀਂ, ਫੁੱਲ ਗਾਰੰਟੀ ਹੈ ਵੀਰੇ।
ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲਿਆਵੇ, ਸਮਾਨ ਪੂਰਾ ਇਹਦੇ ਨਾਲ।
ਹਾਂਜੀ ਹਾਂਜੀ, ਸਾਰਿਆਂ ਨਾਲ ਪੂਰਾ ਕਰਕੇ ਦੇਵਾਂ ਵੀਰੇ, ਨਾ ਘੱਟ ਡੰਡਾ ਫੱਟੀਆਂ ਸਾਰਿਆਂ ਮਗਰ ਹੀ ਆ।
ਠੀਕ ਆ, ਵੀ ਕਰਕੇ ਦੋਗੇ ਤਿੰਨੇ ਨਗ ਪੂਰੇ।
ਹਾਂ ਹਾਂ, ਹਾਂਜੀ,
ਇਹਦੀ ਕੀ ਡਿਮਾਂਡ ਆ?
ਡਿਮਾਂਡ ਵੀਰੇ ਇਹ ਲੈਣ ਦੇਣ ਵਾਲੀ ਗੱਲ ਹੀ, ਇਹ ਦੋ ਪਚਵੰਜਾ ਦੇ ਦਾਂਗੇ,
ਠੀਕ ਆ, ਬਾਕੀ ਹੋ ਜਾਊਗਾ ਮੌਕੇ ਤੇ।
ਮਾਨ ਤਾਨ ਹੋ ਜੂਗਾ।
ਜਿਹੜਾ ਇਹ ਫਾਰਮ ਸੱਠ, ਇਹ ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਨੌ ਆ ਬਾਈ।
ਨੰਬਰ ਇਹ ਪੰਜਾਹ ਵਾ।
ਪੰਜਾਬ ਪੰਜਾਬ
ਟਾਇਰ ਬਾਈ ਇਹਦੇ ਮੂਹਰਲੇ
ਮੂਰਲੇ ਤਾਂ ਜਮਾਂ ਨਵੇਂ ਆ, ਮਗਰਲੇ ਹੈਗੇ ਅਠਾਨਵੇਂ ਪੈਸੇ ਹੀ ਹੈਗੇ ਬਈ, ਪੋਲੋ ਪਰਾੜ ਦੇ।
ਨਵੇਂ ਹੀ ਆ, ਚਾਰੇ ਟਾਇਰ ਨਵੇਂ ਮੰਨ ਲਈਏ।
ਹਾਂ, ਹਾਂਜੀ ਹਾਂਜੀ
ਰਿਮਾ ਰੁਮਾ ਦਾ ਪੂਰਾ ਚੰਗਾ ਹਨਾ।
ਹਾਂਜੀ ਹਾਂ, ਓਰੀਜਨਲ ਓਰੀਜਨਲ ਬਈ।
ਰੰਗ ਪੇਂਟ ਦਾ ਇਹ ਟਰੈਕਟਰ ਬਾਈ ਕਿਤੇ ਵੀ ਨਹੀਂ ਕਲਮ ਲੱਗੀ, ਭੋਰਾ ਵੀ।
ਮਾੜੀ ਮੋਟੀ ਦਾ ਹਲਕੀ ਫੁਲਕੀ ਉੱਤੇ ਚਿਰ ਦੀ ਹੋ ਸਕਦੀ ਹੈ ਵੀਰੇ, ਐਵੇਂ ਕਹਿ ਦਈਏ ਊਂ ਓਰੀਜਨਲ ਆ ਜੀ ਘੜੀ ਪੂਰਾ ਪੂਰਾ।
ਠੀਕ ਆ, ਸਮਾਨ ਇਹਦੇ ਨਾਲ ਵੀ ਪੂਰਾ ਹੀ ਆ। ਠੀਕ ਆ, ਇੰਜਨ ਗੇਅਰ ਦਾ ਵਾਹ ਕੇ ਸੌਦਾ ਲਾ ਕੇ ਫੇਰ ਲੈ ਜਾਣ ਵਾਹ ਕੇ ਹਨਾ।
ਲੈ ਲੈ, ਕੋਈ ਚੱਕਰ ਨਹੀਂ।
ਠੀਕ ਆ, ਇਹਦੀ ਕੀ ਡਿਮਾਂਡ ਆ ਜੀ?
ਇਹ ਲੈਣ ਦੇਣੇ ਦੋ ਪਚਵੰਜਾ ਦੇ ਇਹ ਦੇ ਦਿਆਂ ਬਈ ਯਾਰ।
ਹੋਰ ਕਰ ਦਿਓ ਮਾੜਾ ਮੋਟਾ।
ਬਾ ਇਹ ਤਾਂ ਨੌ ਮਾਡਲ ਸੱਤ ਦੇ ਸਭ ਇੱਕੋ ਹੀ ਕਹਿ ਤਾ ਮੈਂ ਤਾਂ, ਚੱਲ ਦੋਨਾਂ ਦਾ ਇੱਕੋ ਜਿਹੜਾ ਮਰਜ਼ੀ ਲੈ ਜਾਂਦੇ ਉਹਨਾਂ ਚੋਂ।
ਨੌ ਮਾਡਲ ਆ, ਭਲਾ ਸੱਤ ਲੈ ਜਾ, ਭਲਾ ਨੌ ਲੈ ਜਾ। ਠੀਕ ਆ ਬਾਈ।
ਹਾਂਜੀ।
ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ।
ਦੋ ਸੌ ਪੈਂਹਠ ਆ ਵੀਰੇ, ਗਿੱਦੜਬਾਹੇ ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਇਹਦੇ।
ਠੀਕ ਆ,
ਹਾਂ, ਟਰੈਕਟਰ ਸਾਰਾ ਜੈਨੂਅਨ ਆ।
ਭੂਮੀ ਪੁੱਤਰ ਮਾਡਲ ਆ।
ਹਾਂਜੀ।
ਟਾਇਰ ਬਾਈ ਜੀ ਇਹਦੇ?
ਮਗਰਲੇ ਵੀਰੇ ਤੇਰਾਂ ਦੇ ਹੈਗੇ ਆ ਪਚਾਨਵੇਂ ਪੈਸੇ। ਹਾਂ, ਬਾਰਾਂ ਦੇ ਹੁੰਦੇ ਹੁੰਦੇ ਆ।
ਠੀਕ ਆ, ਇਹਦੇ ਵੱਡੇ ਪਾਏ ਆ ਹਨਾ, ਇੱਕ ਨੰਬਰ ਮੂਹਰਲੇ।
ਹਾਂ, ਤੇਰਾਂ ਦੇ ਪਾਏ ਆ। ਹਾਂਜੀ, ਜੇ ਪੈਸੇ ਬਚਾਉਣੇ ਦਸ ਹਜ਼ਾਰ ਰੁਪਏ ਬਾਜੂਗਾ ਇਹ ਤਾਂ ਬਾਰਾਂ ਦੇ ਪਾਉਂਦੇ ਤਾਂ।
ਹਾਂ ਵੀ ਕੰਪਨੀ ਦੇ ਬੀਕੇਟੀ ਦੇ ਨਾਲੇ ਅੱਸੀ ਪੈਸੇ ਆ।
ਹਾਂ, ਮੂੰਹ ਚਾਰੇ ਟਾਇਰ ਬੀਕੇਟੀ ਦੇ ਆ ਬਈ ਯਾਰ।
ਠੀਕ ਆ,
ਹਜੇ ਤੱਕ ਲੈਫਟ ਪੰਪ ਵੀ ਨਾਲ ਦਾ ਹੀ ਪਿਆ ਵੇ, ਲੈਫਟ ਪੰਪ ਸਾਰਾ ਕੁਝ ਨਾਲ ਦਾ ਹੀ ਆ।
ਠੀਕ ਆ।
ਹਾਂਜੀ, ਓਰੀਜਨਲ ਰੀਜਨਲ ਬਈ, ਫੁੱਲ ਗਾਰੰਟੀ ਵੀਰੇ।
ਇਹ ਰੰਗ ਪੇਂਟ ਦਾ, ਇੰਜਣ ਗੇਅਰ ਦਾ ਵਾਹ ਕੇ ਲਿਆ ਵੇ ਨਾ ਅਗਲਾ।
ਲੈ ਜਾ ਲੈ ਜਾ, ਇੰਡਾ ਇੰਡਾ ਸਭ ਨਾਲ ਦੀਆਂ ਬਈ ਹਜੇ ਤੱਕ।
ਸਟੀਅਰਿੰਗ ਵਾਲੀ ਇੰਜਣ ਦਾ ਸਾਰਾ ਕੁਝ ਨਾਲ ਦਾ।
ਨਾ ਆ ਵੇਲਾ ਫੈਕਟਰ ਦੇ ਰੰਗ ਕਿੰਨਾ ਪਿਆ, ਸਾਰਾ ਓਰੀਜਨਲ ਹੀ ਆ।
ਹੂੰ ਠੀਕ ਆ, ਕੰਡੀਸ਼ਨ ਦਾ A one ਆ।
ਹਾਂਜੀ ਹਾਂਜੀ
ਪੀ ਬੀ ਸੱਠ ਨੰਬਰ ਗਿੱਦੜਬਾਹਾ, ਸਮਾਨ ਇਹਦੇ ਨਾਲ ਵੀ ਪੂਰਾ।
ਹਾਂਜੀ, ਡੰਡਾ ਪੱਟੀ ਸਾਰਾ ਕੁਝ ਹੈਗਾ ਵੀਰੇ।
ਕੀ ਡਿਮਾਂਡ ਹੈ ਇਹਦੀ?
ਲੈਣ ਦੇਣ ਵਾਲੀ ਗੱਲ ਦੋ ਪੈਂਤੀ ਦਾ ਵੀਰੇ।
ਦੋ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ, ਕੋਈ ਮਾਣ ਤਾਨ ਕਰ ਲਾਂਗੇ ਮੌਕੇ ਤੇ, ਐਂ ਤਾਂ ਨਹੀਂ ਹੁੰਦਾ।
ਹਾਂ ਨਾ ਹੀ। ਠੀਕ ਆ। ਅੱਗੇ ਆ ਗਿਆ ਮਹਿੰਦਰਾ ਦੋ ਸੌ ਪਚਵੰਜਾ।
ਹਾਂਜੀ, ਇਹ ਤਾਂ ਜਮਾਂ ਨਵਾਂ ਹੀ ਆ ਵੀਰੇ, ਚਾਰੇ ਟਾਇਰ ਨਵੇਂ ਆ।
ਠੀਕ ਆ, ਮਾਡਲ ਵੀਹ ਮਾਡਲ।
ਵੀਹ ਮਾਡਲ, ਵੀਹ ਵੀਹ। ਇਹ ਵੀ ਗਿੱਦੜਬਾਹੇ ਦਾ ਨੰਬਰ ਆ ਜੀ।
ਠੀਕ ਆ, ਗਿੱਦੜਬਾਹੇ ਦਾ ਨੰਬਰ ਆ, ਵੀਹ ਮਾਡਲ ਆ।
ਹਾਂਜੀ,
ਤੇ ਟਾਇਰ ਇਹਦੇ ਵੀ?
ਟਾਇਰ ਜਮਾਂ ਨਵੇਂ ਆ ਵੀਰੇ, ਬਿੱਲ ਆਪਣੇ ਕੋਲੇ ਪਿਆ।
ਠੀਕ ਆ, ਇਹ ਤਾਂ ਫਿਰ ਕੁਝ ਘੰਟੇ ਹੀ ਚੱਲਿਆ ਹੋਣਾ, ਕੰਪਨੀ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੂੰ।
ਹਾਂਜੀ, ਇਹ ਤਾਂ ਹਾਂਜੀ ਹਾਂਜੀ ਇਹ ਤਾਂ ਬਈ ਆਹ ਗੱਲ ਆ, ਕਿਸੇ ਨੇ ਪੱਠੇ ਦੱਥੇ ਲਿਆਉਣ ਨੂੰ ਵੀ ਘੱਟ ਖਰਚਾ ਇਹਦਾ ਤਾਂ।
ਨਿੱਕਾ ਟਰੈਕਟਰ ਆ, ਘੱਟ ਖਰਚੇ ਵਾਲਾ ਮਹਿੰਦਰਾ।
ਹਾਂ, ਨਿੱਕੇ ਦਾ ਨਿੱਕਾ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਖਰਚਾ ਘੱਟ ਇਹਦਾ।
ਠੀਕ ਆ, ਠੀਕ ਆ।
ਹਾਂਜੀ, ਹਜੇ ਤੱਕ ਤਾਂ ਹੋਵੇ ਵੇਖ ਲਾ ਮੈਂ ਸਾਰਾ ਕਿਵੇਂ ਪਿਆ, ਕਿਤੇ ਕਲਮ ਨਹੀਂ।
ਇਹ ਨਵਾਂ ਕਿੱਥੋਂ ਗਿੱਦੜਬਾਹੇ ਨਿਕਲਿਆ ਬਈ?
ਗਿੱਦੜਬਾਹੇ ਦਾ ਨੰਬਰ ਆ ਵੀਰੇ, ਕੌਣੀ ਪਿੰਡ ਨਵਾਂ ਨੇ, ਫਸਟ ਓਨਰ ਆ।
ਠੀਕ ਆ, ਫਸਟ ਓਨਰ ਹੋਊਗਾ ਨਾ, ਕੰਪਨੀ ਰਿਕਾਰਡ ਨਾਲ ਚੱਲਿਆ ਹੋਣਾ।
ਹਾਂਜੀ ਹਾਂਜੀ ਹਾਂਜੀ, ਆਹ ਰੇਟ ਰੇਟ ਸਾਰਾ ਕੁਝ ਨਾਲ ਹੀ ਆ ਬਈ।
ਕੀ ਡਿਮਾਂਡ ਹੈ ਇਹਦੀ? ਠੀਕ ਆ, ਇਹਦੀ ਕੀ ਡਿਮਾਂਡ ਆ ਬਈ?
ਹਾਂਜੀ, ਡਿਮਾਂਡ ਵੀਰੇ ਇਹ ਤਿੰਨ ਲੱਖ ਦਸ ਹਜ਼ਾਰ ਦਾ ਦੇ ਦਿਆਂਗੇ।
ਵੀਹ ਮਾਡਲ।
ਹਾਂਜੀ ਹਾਂਜੀ,
ਠੀਕ ਆ ਬਾਈ। ਬਾਕੀ ਇੱਧਰ ਆ ਗਿਆ ਉਨਾਹਠ ਗਿਆਰਾਂ ਬਾਈ,
ਨਾੜ ਗਿਆਰਾਂ ਵੀਰੇ, ਅਠਾਸੀ ਮਾਡਲ ਆ।
ਅਠਾਸੀ ਮਾਡਲ, ਪੰਜਾਬ ਨੰਬਰ।
ਮੂਹਰਲੇ ਟਾਇਰ ਵੀ ਪੀ ਟੀ ਗੁੱਡੀ ਵਾਲੇ ਪਾਇਆ, ਜਮਾਂ ਨਵੇਂ।
ਜਮਾਂ ਨਵੇਂ ਆ।
ਹਾਂਜੀ।
ਮਗਰਲੇ?
ਮਗਰ ਲੈ ਗਿਆ ਨੱਬੇ ਪੈਸੇ ਵੀਰੇ ਗੁੱਡੀਅਰ ਦੇ।
ਠੀਕ ਆ, ਨੰਬਰ ਪੰਜਾਬ।
ਨੰਬਰ ਪੰਜਾਬ, ਰੇਡੀਏਟਰ ਕੀ ਸਾਰਾ ਕੰਮ ਸਾਰਾ A to Z ਹੋਇਆ, ਵੇਖ ਲਾ ਵੀ ਬਾਰਡਰ ਵਾਡੀ ਕੀ ਸਾਰਾ ਕੋਈ ਕੰਮ ਸਾਰਾ ਜੈਨੂਅਨ ਹੋਇਆ, ਸੁੱਕੀਆਂ ਬ੍ਰੇਕਾਂ ਕਰਾਈਆਂ, ਮੇਨ ਗੱਲ ਇਹ ਆ।
ਸੁੱਕੀਆਂ ਬ੍ਰੇਕਾਂ ਵਾਲਾ।
ਮਗਰਲੇ ਹਿੱਸੇ ਤੇ ਬੰਦਾ ਬਹਿ ਜੇ, ਮਗਰਲੇ ਚੂੰ ਵੀ ਨਹੀਂ, ਮਰਗਾੜ ਜਮਾਂ ਨਵੇਂ ਵੀਰੇ, ਫੁੱਲ ਫੁੱਲ ਵਧੀਆ ਤਿਆਰ ਹੋਇਆ, ਪੰਪ ਪੰਪ ਦਾ ਕੰਮ ਵੀ ਹੋਇਆ, ਫੁੱਲ ਕੰਮ ਇੰਜਣ ਦਾ।
ਆਵਾਜ਼ ਜਮਾਂ ਹੀ ਨਹੀਂ ਆਵੇਂ, ਆਵਾਜ਼ ਕਰਦੇ ਹੁੰਦੇ ਆ। ਇੰਜਣ ਦਾ ਵੀ ਹੈ।
ਮਗਰਲੇ ਹਿੱਸੇ ਦੀ ਆਮ ਆਵਾਜ਼ ਹੁੰਦੀ ਆ, ਜਮਾਂ ਵੀ ਨਹੀਂ ਅੱਜ ਦੀ ਘੜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸਮਾਨ ਇਹਦੇ ਨਾਲ ਵੀ ਪੂਰਾ ਹੀ। ਇੰਜਣ ਦਾ ਗੇਅਰ ਦਾ ਵਾਹ ਕੇ ਲੈ ਜੇ ਭਲਾ ਅਗਲਾ।
ਹਜੇ ਤੱਕ ਨਾਲ ਦੀ ਫੱਟੀ ਵੇਲਾ ਐਵੇਂ ਮੋਟੀ ਐਵੇਂ ਪਈ ਜਾਵੇ ਵੀਰੇ।
ਹੂੰ
ਹੂੰ ਟੁੱਟ ਭੱਜ ਹੈ ਨਹੀਂ ਟਰੈਕਟਰ ਦੀ। ਅਠਾਸੀ ਨੰਬਰ, ਪੰਜਾਬ ਨੰਬਰ।
ਸਾਫ ਕੱਲੀ ਵਾਹੀ ਤੇ ਚੱਲਿਆ। ਪੰਜਾਬ ਨੰਬਰ।
ਹਾਂਜੀ।
ਇਹਦੀ ਕੀ ਡਿਮਾਂਡ ਆ? ਨਵੇਂ ਟਾਇਰ ਆ ਮੂਹਰ ਦੇ ਜਮਾਂ।
ਇਹ ਵੀਰੇ ਦੇ ਦਿਆਂਗੇ ਜੀ ਦੋ ਪੰਦਰਾਂ ਕੁ ਦਾ ਦੇ ਦਿਆਂਗੇ।
ਹੋਰ ਨਹੀਂ ਕਰਦੇ ਮਾੜਾ ਮੋਟਾ?
ਕਰ ਲਾ ਮਾੜਾ ਮੋਟਾ ਮਾਨਤਾ ਨਾ, ਬਾਹਲਾ ਨਹੀਂ ਹੋਣਾ, ਜਾਣੀ ਕਿ ਟਰੈਕਟਰ ਦੇ ਪੈਸੇ ਬਾਹਲੇ ਉੱਤੇ ਲੱਗੇ ਆ।
ਠੀਕ ਠੀਕ ਆ। ਠੀਕ ਆ।
ਹਾਂਜੀ।
ਇੱਧਰ ਆ ਗਿਆ ਉਨਾਹਠ ਗਿਆਰਾਂ, ਇਹ ਮਾਡਲ ਕਿਹੜਾ?
ਇਹ ਸਤਾਨਵੇਂ ਆ ਬਈ, ਪੰਜਾਬ ਨੰਬਰ।
ਪੰਜਾਬ ਨੰਬਰ ਹੀ। ਟਾਇਰ ਅੱਧੇ ਕਾ?
ਮੂਹਰਲੇ ਟਾਇਰ ਹੈਗੇ ਆ ਵੀਰੇ ਨੱਬੇ ਪੈਸੇ, ਮਗਰਲੇ ਹੈਗੇ ਅੱਧੇ।
ਅੱਧੇ ਕਾ।
ਹਾਂਜੀ।
ਠੀਕ ਆ, ਨੰਬਰ ਪੰਜਾਬ ਆ।
ਪੰਜਾਬ ਪੀ ਵੀ ਪੱਚੀ।
ਠੀਕ ਆ।
ਹਾਂਜੀ।
ਰੰਗ ਪੇਂਟ ਦਾ ਇਹਦਾ ਰੀਜਨਲ ਹੀ ਹੋਣਾ।
ਇਹ ਇਹ ਰੰਗ ਵੀਰੇ ਰੀਜਨ ਵਾਲਾ ਵੀਰੇ, ਫੁੱਲ ਗਰੰਟੀ ਆ।
ਇੰਜਣ ਗੇਅਰ ਦਾ
ਵਾਹ ਦੇ ਕਦੇ।
ਠੀਕ ਆ। ਸਮਾਨ ਪੂਰਾ ਇਹਦੇ ਨਾਲ ਵੀ।
ਹਾਂਜੀ, ਡੰਡਾ ਫੱਟੀ ਸਾਰਾ ਕੁਝ ਪੂਰਾ ਕਰਕੇ ਦੇਵਾਂਗੇ।
ਇੰਜਣ ਗੇਅਰ ਦਾ ਵਾਹ ਕੇ ਲੈ ਜੇ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰੱਖੀ ਆ?
ਇਹ ਡਿਮਾਂਡ ਵੀਰੇ ਲੈਣ ਦੇਣ ਵਾਲੀ ਗੱਲ ਇੱਕ ਪਝੱਤਰ ਦਾ ਦੇ ਦਿਆਂਗੇ ਯਾਰ।
ਠੀਕ ਆ, ਇੱਕ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ।
ਠੀਕ ਆ ਬਾਈ। ਉਹ ਇੰਜਣ ਗੇਅਰ ਤੇ ਤਾਂ ਨਹੀਂ ਕਮੀ?
ਨਾ ਨਾ, ਕਿ ਵਾਹ ਕੇ ਵੇਖ ਲੈ ਯਾਰ।
ਠੀਕ ਆ।
ਇਹ ਨਾ ਕਣਕ ਆਪਾਂ ਬੀਜੀ ਆ ਰੋਟਾਵੇਟਰ ਨਾਲ।
ਠੀਕ ਆ।
ਹਾਂਜੀ।
ਅੱਗੇ ਆ ਗਿਆ ਫੋਰਡ ਛੱਤੀ ਦਸ ਬਾਈ।
ਹਾਂਜੀ।
ਇਹ ਮਾਡਲ ਕਿਹੜਾ?
ਇਹ ਵੀਰੇ ਸਤਾਸੀ ਮਾਡਲ ਆ।
ਸਤਾਸੀ ਮਾਡਲ, ਪੰਜਾਬ ਨੰਬਰ।
ਪੰਜਾਬ ਪੰਜਾਬ।
ਟਾਇਰ ਬਾਈ?
ਟਾਇਰ ਮੂਹਰਲੇ ਹੈਗੇ ਨੱਬੇ ਪੈਸੇ, ਮਗਰਲੇ ਵੀਰੇ ਅੱਧੇ ਕਾ।
ਠੀਕ ਆ। ਰੰਗ ਪੇਂਟ ਦਾ ਰੀਜਨਲ ਹੀ ਆ ਸਾਰਾ।
ਰੀਜਨ ਵਾਲਾ ਰੀਜਨ।
ਇੰਜਣ ਗੇਅਰ ਦਾ ਵਾਹ ਕੇ ਲੈ ਜੇ ਬਾਈ ਅਗਲਾ।
ਫੁੱਲ ਵਧੀਆ ਜੀ। ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰੱਖੀ ਆ?
ਲੈਣ ਦੇਣ ਇਹ ਸਵਾ ਲੱਖ ਦਾ ਦੇ ਦਿਆਂਗੇ।
ਠੀਕ ਆ, ਸਵਾ ਲੱਖ ਚੋਂ ਮਾੜਾ ਮੋਟਾ ਹੋਰ ਕਰ ਦਿਓਗੇ ਮਾਣ ਤਾਣ?
ਮੌਕੇ ਤੇ ਵੇਖ ਲਾਂਗੇ।
ਠੀਕ ਆ ਬਾਈ। ਇਹ ਜਿਹੜੇ ਟਰੈਕਟਰ ਸਾਰੇ ਵਿਖਾਏ ਆ ਇਹ ਆਪਾਂ, ਇਹ ਕਿਹੜੇ ਪਿੰਡ ਵਿਕਾਊ ਆ?
ਪਿੰਡ ਵੀਰੇ ਠਾੜੇ ਮੋੜਾ, ਜ਼ਿਲ੍ਹਾ ਫਰੀਦਕੋਟ ਆ।
ਠੀਕ ਆ।
ਉਧਰੋਂ ਕੋਟਕਪੂਰਾ ਰਹਿ ਜਾਂਦਾ ਪੰਦਰਾਂ ਕਿਲੋਮੀਟਰ, ਮੁਕਤਸਰ ਸਾਹਿਬ ਰਹਿ ਜਾਂਦਾ ਤੀਹ ਕਿਲੋਮੀਟਰ ਆਪਾਂ ਨੂੰ।
ਠੀਕ ਆ। ਨੰਬਰ ਬੋਲਿਓ ਬਾਈ।
ਨੰਬਰ ਨੰਬਰ ਹੈਗਾ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਬਈ। ਇੱਕ ਨੰਬਰ ਹੈਗਾ ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ ਵੀਰੇ।
ਠੀਕ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਹੁਣ ਤੁਹਾਡੀ ਜ਼ਿੰਮੇਵਾਰੀ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਬੇਫਿਕਰ ਆ ਬਾਈ ਯਾਰ, ਇੰਨੀਆਂ ਇੰਨੀਆਂ ਵੀਡੀਓ ਪਾ ਲਈਆਂ, ਕਿਤੇ ਲਾਂਭਾ ਤੈਨੂੰ ਮਿਲਿਆ?
ਨਹੀਂ ਨਹੀਂ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ, ਨੰਬਰ ਸਕਰੀਨ ਤੇ ਆ।
ਹੂੰ।
ਧੰਨਵਾਦ।